ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਝੋਨਾ ਜਿਹੜਾ ਤਕਰੀਬਨ ਆਪਦਾ ਸੱਠ ਤੋਂ ਪੈਂਹਠ ਦਿਨਾਂ ਦਾ ਹੋ ਚੁੱਕਿਆ ਹੈਗਾ। ਕਿਸਾਨ ਵੀਰੋ, ਜਿਹੜਾ ਤੁਸੀਂ ਇਹ ਝੋਨਾ ਦੇਖ ਰਹੇ ਹੋ, ਇਹ ਆਪਣਾ ਜਿਹੜਾ D S R ਕੀਤੀ ਹੋਈ ਵੈਰਾਈਟੀ ਹੈ, ਵੈਰਾਈਟੀ ਹੈਗੀ ਹੈ P R ਇੱਕ ਸੌ ਇਕੱਤੀ। ਕਿਸਾਨ ਵੀਰੋ, ਜਦੋਂ ਆਪਣਾ ਝੋਨਾ ਸੱਠ ਪੈਂਹਠ ਦਿਨਾਂ ਦਾ ਹੋ ਜਾਂਦਾ ਹੈ ਤਾਂ ਇਹਦੇ ਪੱਤਾ ਲਵੇੜ ਸੁੰਡੀ ਜਾਂ ਟਿੱਡਾ ਇਹਦੇ ਵਿੱਚ ਆਪਾਂ ਨੂੰ ਦਿਖਾਈ ਦੇਣ ਲੱਗ ਜਾਂਦਾ ਹੈ। ਤੇ ਹੈ ਵੀ ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਨਾਲ ਹੀ ਬੈਲ ਵਾਲਾ ਬਟਨ ਵੀ ਦਬਾ ਲੈਣ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਦੇਖਣਾ ਹੈ ਆਪਦੇ ਝੋਨੇ ਦੇ ਵਿੱਚ ਨਿਰੀਖਣ ਕਰਨਾ ਜਾ ਕੇ ਵੀ ਇਹਦੇ ਵਿੱਚ ਕਿਹੜੀ ਚੀਜ਼ ਦਾ ਇਹ 'ਚ ਅਟੈਕ ਹੈ, ਤਿਤਲੀ ਸਾਡੇ ਕਿੰਨੀ ਕੁ ਉੱਡਦੀ ਹੈ, ਘੋੜਾ ਜਿਹੜਾ ਉਹ ਕਿੰਨਾ ਕੁ ਆਪਣੇ ਝੋਨੇ ਦੇ ਵਿੱਚ ਜਿਹੜਾ ਦਿਖਾਈ ਦੇ ਰਿਹਾ ਹੈਗਾ। ਜਦੋਂ ਆਪਾਂ ਇਹਦੇ ਵਿੱਚ ਵੜ ਕੇ ਦੇਖਾਂਗੇ ਤਾਂ ਆਪਾਂ ਨੂੰ ਬਿਲਕੁਲ ਹੀ ਇਹਦੇ ਵਿੱਚ ਜਿਹੜੀ ਤਿਤਲੀ ਹੈ ਉਹ ਉੱਡਦੀ ਦਿਖਾਈ ਦੇਣ ਲੱਗ ਜਾਂਦੀ ਹੈ। ਕਿਸਾਨ ਵੀਰੋ, ਜਿਹੜੀ ਆਪਾਂ ਦਵਾਈਆਂ ਦੀ ਵਰਤੋਂ ਕਰਾਂਗੇ ਝੋਨੇ ਦੇ ਉੱਪਰ, ਆਪਣੇ ਝੋਨੇ ਦਾ ਨਿਰੀਖਣ ਕਰਕੇ ਜ਼ਰੂਰਤ ਅਨੁਸਾਰ ਆਪਾਂ ਨੇ ਫੇਰ ਜਿਹੜੀ ਇਹ ਦਵਾਈਆਂ ਦੀ ਵਰਤੋਂ ਕਰਨੀ ਹੈ, ਕਿਉਂਕਿ ਇਸ ਵਾਰ ਜਿਹੜਾ ਅਗਸਤ ਦੇ ਵਿੱਚ ਛੜਾਕੇ ਜੇ ਪੈਣ ਲੱਗੇ, ਉਹਦੇ ਨਾਲ ਜੇ ਆਂਡੇ ਦਿੰਦੇ ਵੀ ਨੇ ਤਿਤਲੀਆਂ, ਤਾਂ ਉਹ ਜਿਹੜੇ ਝੜ ਕੇ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਸਾਡੇ ਝੋਨੇ ਦੇ ਵਿੱਚ ਜਿਹੜੀ ਪੱਤਾ ਲਵੇੜ ਸੁੰਡੀ ਦਾ ਅਟੈਕ ਆ ਗਿਆ, ਜਦੋਂ ਆਪਾਂ ਬਾਹਰ ਦੀ ਗੇੜਾ ਦਿੰਦੇ ਹਾਂ ਤਾਂ ਉੱਥੋਂ ਆਪਾਂ ਨੂੰ ਨਜ਼ਰ ਲੱਗ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਗੋਭ ਵਾਲੀ ਸੁੰਡੀ ਦੀ, ਤਾਂ ਇਹਦਾ ਤਾਂ ਆਪਾਂ ਨੂੰ ਸਿਰਫ ਯਾਰ ਮੁੰਜਰਾ ਸੁੱਕਦੀਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋਗੇ, ਇਹਦਾ ਆਪਾਂ ਨੂੰ ਉਦੋਂ ਪਤਾ ਲੱਗਦਾ। ਕਿਸਾਨ ਵੀਰੋ, ਇਸ ਵਾਰ ਔੜ ਚੱਲਣ ਦੇ ਨਾਲ ਜਿਹੜੀ ਆਪਣੀ ਨਾਈਟ੍ਰੋਜਨ ਦੀ ਵਰਤੋਂ ਹੈ ਹਰੇਕ ਕਿਸਾਨ ਵੀਰ ਦੀ, ਉਹ ਵੱਧ ਹੋ ਗਈ, ਕਿਉਂਕਿ ਝੋਨਾ ਜਿਹੜਾ ਰੁਕ ਗਿਆ ਸੀ। ਜਿਉਂ ਹੀ ਮੀਂਹ ਪੈਣ ਲੱਗ ਗਏ ਤਾਂ ਉਹ ਜਿਹੜੀ ਓਵਰਲੋਡ ਨਾਈਟ੍ਰੋਜਨ ਦੀ ਖਾਦ ਪਾਈ ਹੋਈ ਸੀਗੀ, ਤਾਂ ਉਹਦੇ ਕਰਕੇ ਜਿਹੜਾ ਆਪਣਾ ਝੋਨਾ ਵਧੀਆ ਗਰੋਥ ਕਰ ਗਿਆ। ਤੇ ਕਿਸਾਨ ਵੀਰੋ, ਇੱਕ ਆਪਾਂ ਜਦੋਂ ਸੱਠ ਕੁ ਦਿਨਾਂ ਦਾ ਝੋਨਾ ਹੋ ਜਾਂਦਾ ਆਪਣਾ, ਜਿਹੜੀ ਮਰਜ਼ੀ ਵੈਰਾਈਟੀ ਹੈ, ਚਾਹੇ ਪੂਸਾ ਚੁਤਾਲੀ ਹੈ, ਡੋਗਰ ਪੂਸਾ ਹੈ ਜਾਂ ਪੀਲੀ ਪੂਸਾ ਹੈ, ਜਾਂ ਜਿਵੇਂ ਲੰਮੇ ਸਮੇਂ ਤੋਂ ਥੋੜ੍ਹਾ ਜਿਹਾ ਘੱਟ ਲੈਂਦੀ ਹੈ ਪੀ ਆਰ ਇੱਕ ਸੌ ਇਕੱਤੀ ਚਾਹੇ ਛੱਬੀ ਹੈ, ਆਪਾਂ ਨੇ ਪਾਣੀ ਹੈ ਜਿਹੜਾ ਵਾਹਣ ਨੂੰ ਪੂਰਾ ਸੁਕਾ ਸੁਕਾ ਕੇ ਲਾਉਣਾ ਹੈ। ਬਿਲਕੁਲ ਜਿਹੜਾ ਤੁਹਾਡੇ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਪਾਣੀ ਹੈ ਜਿਹੜਾ ਆਪਾਂ ਸਿਰਫ ਕੱਖਾਂ ਵਾਸਤੇ ਖੜਾਉਂਦੇ ਹਾਂ। ਕਿਸਾਨ ਵੀਰੋ, ਜੇ ਤੁਹਾਨੂੰ ਲੱਗਦਾ ਹੈ ਵੀ ਮੇਰੇ ਖੇਤ ਦੇ ਵਿੱਚ ਪੱਤਾ ਲਵੇੜ ਸੁੰਡੀ ਜਾਂ ਟਿੱਡੇ ਦਾ ਹਮਲਾ ਹੈ, ਤਾਂ ਜ਼ਰੂਰਤ ਅਨੁਸਾਰ ਆਪਾਂ ਕਾਰਟਪ ਜਿਹੜੀ ਪਦਾਨ ਦੇ ਨਾਂ ਨਾਲ ਆਪਾਂ ਜਾਣਦੇ ਆਂਗੇ, ਤੇ ਉਹਦਾ ਵੀ ਆਪਾਂ ਇਸਤੇਮਾਲ ਕਰ ਸਕਦੇ ਹਾਂ। ਤੇ ਉਹਦੇ ਨਾਲ ਹੀ ਇੱਕ ਆਪਣੀ ਆਉਂਦੀ ਹੈਗੀ ਪਾਊਡਰ ਫਾਰਮ ਦੇ ਵਿੱਚ ਪੰਜਾਹ ਐਸ ਪੀ ਕਾਰਟਾਪ ਹਾਈ ਕਲੋਰਾਈਡ ਪੰਜਾਹ ਐਸ ਪੀ ਦੇ ਵਿੱਚ ਆਉਂਦੀ ਹੈ, ਤਾਂ ਆਪਾਂ ਉਹਦਾ ਇਸਤੇਮਾਲ ਵੀ ਕਰ ਸਕਦੇ ਹਾਂ। ਉਹਦਾ ਇਸਤੇਮਾਲ ਕਿਸਾਨ ਵੀਰੋ ਆਪਾਂ ਘੱਟੋ ਘੱਟ ਚਾਰ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਣੇ ਖੇਤ ਤੇ ਡੋਜ਼ ਵਰਤਣੀ ਹੈ। ਤੇ ਜੇ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਗੱਲ ਕਰੀਏ, ਕਈ ਕਿਸਾਨ ਵੀਰ ਕਹਿੰਦੇ ਨੇ ਜਿਹੜੀ ਪਦਾਨ ਹੈ ਜਿਹੜੀ ਸਾਡੀ ਝੋਨੇ ਨੂੰ ਮਿਲਾ ਦਿੰਦੀ ਹੈ ਤੇ ਝੋਨਾ ਗਿਰ ਜਾਂਦਾ। ਵੈਸੇ ਤਾਂ ਛੱਬੀ ਤੇ ਇਕੱਤੀ ਦਾ ਇੰਨਾ ਕੱਦ ਨਹੀਂ ਹੁੰਦਾ। ਵੈਸੇ ਜੇ ਤੁਹਾਨੂੰ ਲੱਗਦਾ ਵੀ ਅਸੀਂ ਪਦਾਨ ਨਹੀਂ ਪਾਉਣੀ, ਤਾਂ ਆਪਾਂ ਜਿਵੇਂ ਕੋਰਾਜਨ ਬਾਰਾਂ ਐਮ ਐਲ ਪ੍ਰਤੀ ਪੰਦਰਾਂ ਲੀਟਰ ਟੈਂਕੀ ਦੇ ਵਿੱਚ ਪਾ ਸਕਦੇ ਆਂਗੇ। ਤੇ ਬਾਕੀ ਜੇ ਆਪਾਂ ਕਰੀਏ ਫੇਮ ਦੀ ਗੱਲ, ਤਾਂ ਉਹ ਪੰਜ ਪੰਜ ਛੇ ਐਮ ਐਲ ਪ੍ਰਤੀ ਟੈਂਕ ਪੰਦਰਾਂ ਲੀਟਰ ਦੇ ਵਿੱਚ ਉਹ ਪਾ ਸਕਦੇ ਹਾਂ। ਤਕਰੀਬਨ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ ਕੋਰਾਜਨ ਦੀ, ਤਾਂ ਸੱਠ ਐਮ ਐਲ ਕਿੱਲੇ ਦੀ ਡੋਜ਼ ਬਣਦੀ ਹੈ ਤੇ ਫੇਮ ਦੀ ਬਣਦੀ ਹੈ ਪੱਚੀ ਤੀਹ ਐਮ ਐਲ, ਇੱਕ ਏਕੜ ਦੀ ਆਪਣੀ ਡੋਜ਼ ਇਹ ਬਣ ਜਾਂਦੀ ਹੈਗੀ। ਜੇ ਕਿਸਾਨ ਵੀਰੋ, ਕਈ ਕਿਸਾਨ ਵੀਰ ਇਹਦੇ ਤੇ ਆਪਣੀ ਜਿਵੇਂ ਲੈਮਡਾ ਸਾਲਟ ਹੈ, ਉਹਦਾ ਵੀ ਇਸਤੇਮਾਲ ਕਰ ਲੈਂਦੇ ਨੇਗੇ। ਕਿਸਾਨ ਵੀਰੋ, ਜੇ ਕਈ ਕਿਸਾਨ ਵੀਰ ਕਹਿੰਦੇ ਨੇ ਵੀ ਅਸੀਂ ਜਿਹੜੀ ਉੱਲੀ ਵਾਲੀ ਹੈ ਉਹ ਵੀ ਵਿੱਚ ਹੀ ਪਾ ਦਈਏ, ਕਿਸਾਨ ਵੀਰੋ, ਇਸ ਵੇਲੇ ਜਿਹੜਾ ਉੱਲੀ ਦਾ ਅਟੈਕ ਹੈ, ਜੇ ਤੁਸੀਂ ਪਾਣੀ ਸੁਕਾ ਸੁਕਾ ਕੇ ਲਾਵੋਗੇ, ਪਾਣੀ ਉਦੋਂ ਲਾਉਣਾ ਜਦ ਆਪਾਂ ਚੱਪਲਾਂ ਪਾ ਕੇ ਆਪਣੇ ਖੇਤ ਦੇ ਵਿੱਚ ਹੈ ਜਿਹੜਾ ਐਂ ਤੁਰ ਸਕੀਏ, ਉਦੋਂ ਬਾਅਦ ਆਪਾਂ ਪਾਣੀ ਲਾਉਣਾ। ਜੇ ਤੁਹਾਡੇ ਖੇਤ ਦੇ ਵਿੱਚ ਪਾਣੀ ਖੜ੍ਹਾ ਤਾਂ ਬਿਲਕੁਲ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਕਿਸਾਨ ਵੀਰੋ, ਜੇ ਆਪਾਂ ਉੱਲੀ ਵਾਲੀ ਦੀ ਸਪਰੇਅ ਦੀ ਗੱਲ ਕਰੀਏ, ਉਹ ਵੀ ਜ਼ਰੂਰਤ ਅਨੁਸਾਰ ਜਿਵੇਂ ਐਮਿਸਟਾਰ ਟੌਪ ਹੋ ਗਈ, ਫੋਲੀ ਕੇਅਰ ਹੋ ਗਈ, ਜਾਂ ਆਪਣੀ ਪਲਸਰ ਹੋ ਗਈ, ਤੇ ਜਾਂ ਆਪਣੀ ਪਹਿਲਾਂ ਆਉਂਦੀ ਹੁੰਦੀ ਸੀਗੀ ਜੇ ਸਸਤਾ ਸਾਲਟ ਹੈ ਪ੍ਰੋਪੋਜੋਨਾ ਕੋਲ ਪੱਚੀ ਸੀ, ਜਿਹਨੂੰ ਆਪਾਂ ਟਿਲਟ ਦੇ ਨਾਮ ਨਾਲ ਜਾਣਦੇ ਸੀ, ਉਹ ਹੋ ਗਈ, ਜਾਂ ਫਿਰ ਨਟੀਵੋ ਜਾਂ ਐਮਿਸਟਾਰ ਟੌਪ। ਇਹ ਚਾਰ ਪੰਜ ਦਵਾਈਆਂ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ, ਪਰ ਕਰੋ ਉਦੋਂ ਜਦੋਂ ਤੁਹਾਡੇ ਝੋਨੇ ਨੂੰ ਲੱਗਦੀ ਆ ਵੀ ਸਾਡੀ ਸੀਤ ਬਲਾਸਟ ਦਾ ਜਿਹੜਾ ਹਮਲਾ ਹੋਣ ਲੱਗ ਗਿਆ ਜਾਂ ਪੈ ਚੁੱਕੀ ਹੈਗੀ, ਤਾਂ ਹੀ ਆਪਣੇ ਇਹਦੀ ਜ਼ਰੂਰਤ ਹੈ। ਤੇ ਬਗੈਰ ਮਤਲਬ ਐਵੇਂ ਆਪਾਂ ਪੈਸੇ ਲਾ ਦਈਏ ਤਾਂ ਉਹ ਝੋਨੇ ਨੂੰ ਜ਼ਰੂਰਤ ਹੀ ਨਾ ਹੋਵੇ, ਉਹਦਾ ਕੋਈ ਫਾਇਦਾ ਨਹੀਂ। ਵੈਸੇ ਹਾਲੇ ਤਾਂ ਜੇ ਆਪਾਂ ਦੇਖੀਏ ਤਾਂ ਇਕੱਲੀ ਪੀ ਆਰ ਇੱਕ ਸੌ ਛੱਬੀ ਜਦੋਂ ਇਹਦੀ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਨਿੱਕੀ ਜਿਹੀ ਮੁੰਜਰ ਬਣਨ ਲੱਗ ਜਾਂਦੀ ਹੈ ਹੇਠਾਂ, ਤਾਂ ਉਦੋਂ ਆਪਾਂ ਨੂੰ ਗੋਹ ਸਮੇਂ ਜਿਹੜੀ ਆਪਾਂ ਕਹਿੰਦੇ ਹਾਂ ਝੋਨੇ ਦੀ ਹਲਦੀ ਰੋਗ, ਗਟੋਲੀ ਰੋਗ, ਉਹਦਾ ਹਮਲਾ ਹੋ ਜਾਂਦਾ ਗਾਹਾਂ ਜ਼ਿਆਦਾ ਆਪਣੇ ਝੋਨੇ ਦੇ ਵਿੱਚ ਹੁੰਦਾ। ਕਿੱਥੇ ਕਿਸਾਨ ਵੀਰੋ? ਜਿੱਥੇ ਆਪਾਂ ਨਾਈਟ੍ਰੋਜਨ ਦੀ ਜ਼ਿਆਦਾ ਵਰਤੋਂ ਕੀਤੀ ਹੋਵੇ ਪੀ ਆਰ ਛੱਬੀ ਦੇ ਵਿੱਚ, ਜਾਂ ਆਪਣਾ ਨਹਿਰ ਦਾ ਪਾਣੀ ਜ਼ਿਆਦਾ ਲੱਗਦਾ ਹੋਵੇ, ਜਾਂ ਫਿਰ ਆਪਾਂ ਊਂ ਪਾਣੀ ਖੜ੍ਹਾ ਕੇ ਰੱਖੀਏ ਖੇਤ ਦੇ ਵਿੱਚ ਜ਼ਿਆਦਾ, ਤਾਂ ਉੱਥੇ ਉਹਦੀ ਸਮੱਸਿਆ ਆਉਂਦੀ ਆ। ਜੇ ਤੁਸੀਂ ਪਾਣੀ ਸੁਕਾ ਸੁਕਾ ਕੇ ਲਾਵੋਗੇ ਤਾਂ ਤੁਹਾਡੇ ਜਿਹੜੀ ਉਹਦੀ ਸਮੱਸਿਆ ਗਟੋਲੀ ਰੋਗ, ਹਲਦੀ ਰੋਗ ਦੀ ਝੋਨੇ ਦੇ ਵਿੱਚ ਉਹ ਵੀ ਸਮੱਸਿਆ ਜਿਹੜੀ ਬਹੁਤ ਹੀ ਘੱਟ ਆਊਗੀ। ਬਾਕੀ ਕਿਸਾਨ ਵੀਰੋ, ਅਗਸਤ ਦਾ ਮਹੀਨਾ ਤੇ ਮੂਹਰਲਾ ਸਤੰਬਰ, ਇਹਦੇ ਆਪਾਂ ਜਿਹੜੇ ਸੱਠ ਕੁ ਦਿਨ ਨੇ ਝੋਨੇ ਦੇ, ਇਹਦੇ ਵਿੱਚ ਆਪਣੇ ਝੋਨੇ ਦਾ ਜਿਹੜਾ ਪੂਰਾ ਖਿਆਲ ਰੱਖਣਾ ਹੈਗਾ ਤੇ ਡੇਲੀ ਸਵੇਰੇ ਸ਼ਾਮ ਆਪਦੇ ਝੋਨੇ ਦਾ ਜਿਹੜਾ ਆਪਾਂ ਨੇ ਨਿਰੀਖਣ ਕਰਦੇ ਰਹਿਣਾ ਹੈਗਾ, ਕਿਉਂਕਿ ਕਿਸਾਨ ਨਾਲੋਂ ਵੱਡਾ ਕੋਈ ਆਪਦੇ ਖੇਤ ਦਾ ਡਾਕਟਰ ਨਹੀਂ ਹੋ ਸਕਦਾ, ਕਹਿਣਾ ਹੁੰਦਾ ਹੈਗਾ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।